ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸੁਖਬੀਰ ਸਿੰਘ ਬਾਦਲ ਦੀ ਟਰਮ ਖਤਮ ਹੋ ਚੁੱਕੀ ਹੈ 14 ਦਸੰਬਰ ਨੂੰ ਪ੍ਰਧਾਨਗੀ ਦੀ। ਉਹਨਾਂ ਨੇ ਅਸਤੀਫਾ ਵੀ ਦੇ ਦਿੱਤਾ ਸੀ। ਇਹੀ ਗੱਲ ਉਹਨਾਂ ਨੇ ਕਹੀ ਸੀ ਨਾ ਅਕਾਲ ਤਖਤ ਸਾਹਿਬ ਨੂੰ ਜਿਹੜੀ ਚਿੱਠੀ ਲਿਖੀ ਸੀ ਕਿ ਮੈਂ ਅਸਤੀਫਾ ਦੇ ਦਿੱਤਾ। ਸੋ ਅਸਤੀਫਾ ਵੀ ਦਿੱਤਾ ਹੋਇਆ ਔਰ ਟਰਮ ਵੀ ਖਤਮ ਹੋ ਚੁੱਕੀ ਹੈ। ਇਸ ਦੇ ਬਾਵਜੂਦ ਉਹਨਾਂ ਨੇ ਆਪਦੀ ਕੋਠੀ ਜਿਹੜੀ ਹੈ 9 ਸੈਕਟਰ ਵਾਲੀ ਹੈ, ਉਹਦੇ ਵਿੱਚ ਇੱਕ ਮੀਟਿੰਗ ਬੁਲਾਈ ਹੈ। ਹੁਣ ਇਹ ਨਹੀਂ ਕਹਿ ਸਕਦੇ ਕਿ ਪਰ ਉਹਨਾਂ ਦੀ ਪ੍ਰਧਾਨਗੀ 'ਚ ਮੀਟਿੰਗ ਹੋਈ ਹੈ। ਕਿਹਦੀ ਮੀਟਿੰਗ ਹੈ? ਸਾਰੇ ਕੋਰ ਕਮੇਟੀ ਮੈਂਬਰ, ਸਾਰੇ ਵਰਕਿੰਗ ਕਮੇਟੀ ਦੇ ਮੈਂਬਰ, ਸਾਰੇ ਜ਼ਿਲ੍ਹਾ ਜਥੇਦਾਰ, ਸਾਰੇ ਹਲਕਾ ਇੰਚਾਰਜ ਉੱਥੇ ਪਹੁੰਚੇ ਉਸ ਮੀਟਿੰਗ ਦੇ ਵਿੱਚ। ਇਉਂ ਕਹੀਏ ਕਿ ਇੱਕ ਗੈਰ ਰਸਮੀ ਗੁਪਤ ਮੀਟਿੰਗ ਬੁਲਾਈ ਗਈ, ਜਿਹਦੇ ਵਿੱਚ ਇਹ ਫੈਸਲਾ ਹੋਇਆ ਕਿ ਇੱਕ ਵਾਰੀ ਪ੍ਰਧਾਨਗੀ ਛੱਡ ਕੇ ਦੂਜੀ ਵਾਰ ਪ੍ਰਧਾਨਗੀ ਕਿਵੇਂ ਲੈਣੀ ਹੈ, ਅਕਾਲ ਤਖਤ ਸਾਹਿਬ ਦੇ ਟਕਰਾਅ ਤੋਂ ਕਿਵੇਂ ਬਚਣਾ ਹੈ, ਅਕਾਲੀ ਦਲ ਨੂੰ ਕਿਵੇਂ ਆਪਾਂ ਹੁਣ ਦੁਬਾਰਾ ਖੜ੍ਹਾ ਕਰੀਏ। ਬਹੁਤ ਸਾਰੀਆਂ ਗੱਲਾਂ ਉਸ ਮੀਟਿੰਗ ਦੇ ਵਿੱਚ ਹੋਈਆਂ। ਹਾਲਾਂਕਿ ਮੀਟਿੰਗ ਗੁਪਤ ਰੱਖੀ ਗਈ, ਹਾਲਾਂਕਿ ਮੀਟਿੰਗ ਗੈਰ ਰਸਮੀ ਸੀ, ਹਾਲਾਂਕਿ ਬਹੁਤ ਘੱਟ ਮੈਂਬਰਾਂ ਨੇ ਬਾਹਰ ਕਨਸੋ ਕੱਢੀ। ਜਿੰਨੀ ਕੁ ਮੈਨੂੰ ਕਨਸੋ ਮਿਲੀ ਹੈ, ਉਹਦੇ ਹਵਾਲੇ ਨਾਲ ਮੈਂ ਇਹ ਵੀਡੀਓ ਬਣਾ ਰਿਹਾ। ਤੇ ਇਸ ਤੋਂ ਪਹਿਲਾਂ ਕਿ ਮੈਂ ਸਾਰੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂ, ਇੱਕ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਨਵੇਂ ਜਿਹੜੇ ਵਿਊਅਰਸ ਨੇ ਮੇਰੇ ਨਾਲ ਜੁੜ ਰਹੇ ਨੇ, ਉਹਨਾਂ ਨੂੰ ਅਪੀਲ ਹੈ ਕਿ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਹੁਣ ਜਿਹੜੀ ਗੱਲ ਆਪਾਂ ਕਰਨੀ ਹੈ ਕਿ ਇਹ ਇੱਕ ਗੁਪਤ ਮੀਟਿੰਗ ਕਹੋ ਜਾਂ ਗੈਰ ਰਸਮੀ ਮੀਟਿੰਗ ਕਹੋ। ਗੁਪਤ ਇਸ ਕਰਕੇ ਕਿ ਦੱਸ ਕੁਛ ਨਹੀਂ ਰਹੇ ਵੀ ਕੀ ਹੋਇਆ ਉੱਥੇ, ਜੋ ਪਤਾ ਲੱਗਿਆ ਮੈਂ ਉਹੀ ਦੱਸ ਰਿਹਾ। ਮੀਟਿੰਗ ਹੋਈ, ਸਾਰੇ ਆਪਦੇ ਬੰਦੇ ਬੁਲਾਏ, ਮਤਲਬ ਐਉਂ ਕਹਿ ਲਈਏ ਕਿ ਸਾਰੇ ਹੀ ਸੁਖਬੀਰ ਸਿੰਘ ਬਾਦਲ ਦੇ ਸਪੋਰਟਰ ਉੱਥੇ ਸੀ। ਸੁਖਬੀਰ ਸਿੰਘ ਬਾਦਲ ਦੇ ਵਫਾਦਾਰਾਂ ਦੀ ਮੀਟਿੰਗ ਸੀ, ਚਾਹੇ ਉਹ ਕੋਰ ਕਮੇਟੀ ਦੇ ਮੈਂਬਰ, ਚਾਹੇ ਜ਼ਿਲ੍ਹਾ ਜਥੇਦਾਰ, ਚਾਹੇ ਹਲਕਾ ਇੰਚਾਰਜ, ਜੋ ਮਰਜ਼ੀ ਨਾਂ ਦੇ ਦਿਓ, ਚਾਹੇ ਇਸ ਮੀਟਿੰਗ ਨੂੰ ਕੋਰ ਕਮੇਟੀ ਦਾ ਨਾਂ ਦੇ ਦਿਓ, ਚਾਹੇ ਇਹਨੂੰ ਵਰਕਿੰਗ, ਜੋ ਮਰਜ਼ੀ ਨਾਂ ਦੇ ਦਿਓ, ਲੇਕਿਨ ਮੀਟਿੰਗ ਦੇ ਵਿੱਚ ਕਈ ਅਹਿਮ ਗੱਲਾਂ ਹੋਈਆਂ। ਸਭ ਤੋਂ ਵੱਡੀ ਲੰਬੀ ਚਰਚਾ ਹੋਈ ਕਿ ਆਪਾਂ ਅਸਤੀਫੇ ਦਾ ਕੀ ਕਰੀਏ। ਬਹੁਤ ਸਾਰੇ ਜਿਹੜੇ ਉਹਨਾਂ ਦੇ ਵਫਾਦਾਰ ਸੀ, ਉਹਨਾਂ ਨੇ ਕਿਹਾ, ਦੇਖੋ, ਅਸੀਂ ਤੁਹਾਡੇ ਨਾਲ ਹੈ, ਵਫਾ ਪਾਲਾਂਗੇ, ਜਿਵੇਂ ਕਹੋਗੇ ਤੁਹਾਡੇ ਨਾਲ ਰਹਾਂਗੇ, ਪਰ ਇੱਕ ਗੱਲ ਸਪਸ਼ਟ ਹੈ, ਆਖਰ ਜਾਣਾ ਤਾਂ ਆਪਾਂ ਲੋਕਾਂ 'ਚ ਹੈ।
ਤੇ ਲੋਕ, ਕੌਮ, ਅਕਾਲੀ ਪੰਥਕ ਲੋਕ ਇਹ ਸੋਚਦੇ ਨੇ ਕਿ ਜੇ ਅਕਾਲ ਤਖਤ ਸਾਹਿਬ ਦੇ ਨਾਲ ਆਪਾਂ ਟਕਰਾਅ ਕੀਤਾ ਤੇ ਉਹਨਾਂ ਦੇ ਹੁਕਮ ਦੀ ਪਾਲਣਾ 2 ਦਸੰਬਰ ਦੀ ਨਾ ਕੀਤੀ ਤੇ ਤੁਹਾਡੇ ਅਸਤੀਫੇ ਜਿਹੜੇ ਪ੍ਰਵਾਨ ਨਾ ਹੋਏ ਤਾਂ ਲੋਕਾਂ 'ਚ ਜਾਣਾ ਔਖਾ ਹੋ ਜੂ। ਜਿਹੜਾ ਹਰ ਰੋਜ਼ ਅਸੀਂ ਕਹਿੰਦੇ ਆ, ਉਹ ਗੱਲ ਉੱਥੇ ਉੱਠੀ। ਔਰ ਇਸ ਤੋਂ ਪਹਿਲਾਂ ਇੱਕ ਗੱਲ ਹੋਰ ਤੁਹਾਨੂੰ ਦੱਸਾਂ, ਇਕੱਲੀ ਉਹੀ ਗੱਲ ਇੱਥੇ ਨਹੀਂ ਉੱਠੀ। ਜਦੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਮਿਲਦੇ ਨੇ ਨਾ ਗੁਰਿੰਦਰ ਸਿੰਘ ਢਿੱਲੋਂ, ਰਾਧਾ ਸੁਆਮੀ ਸਤਸੰਗ ਬਿਆਸ ਡੇਰੇ ਦੇ ਮੁਖੀ, ਉਸ ਤੋਂ ਪਹਿਲਾਂ ਜਿਹੜੀ ਉਹਨਾਂ ਨੇ ਮੀਟਿੰਗ ਕੀਤੀ ਸੁਖਬੀਰ ਸਿੰਘ ਬਾਦਲ ਨਾਲ ਗੁੜਗਾਉਂ ਦੇ ਵਿੱਚ, ਉਹਦੇ ਵਿੱਚ ਗੁਰਿੰਦਰ ਸਿੰਘ ਢਿੱਲੋਂ ਨੇ ਵੀ ਇਹੀ ਕਿਹਾ ਸੀ ਕਿ ਤੁਸੀਂ ਅਸਤੀਫਾ ਜਿਹੜਾ ਇੱਕ ਵਾਰ ਦੇ ਦਿਓ। ਇਹ ਗੱਲ ਇਹਨਾਂ ਨੇ ਉਦੋਂ ਕਿਹਾ ਸੀ, ਕੋਈ ਗੱਲ ਨਹੀਂ, ਸੋਚਦੇ ਆ, ਮੈਨੂੰ ਥੋੜ੍ਹਾ ਵਕਤ ਦਿਓ ਸੋਚਣ ਤੇ, ਕਿਉਂਕਿ ਉਹ ਵੀ ਤਾਂ ਵਿਚੋਲਗੀ ਕਰ ਰਹੇ ਨੇ। ਉਹਨਾਂ ਨੂੰ ਪਤਾ ਹੈ ਵਿਚੋਲਗੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਉਹ ਵੀ ਤਾਂ ਚਾਹੁੰਦੀ ਹੈ ਕਿ ਇਹ ਇਕੱਠੇ ਹੋਣ। ਜੇ ਇਹ ਇਹਨਾਂ ਦੀ ਗੱਲ ਹੀ ਨਹੀਂ, ਫਿਰ ਉਹਨੂੰ ਸਮਝੌਤਾ ਕਰਕੇ ਫਾਇਦਾ ਕੀ ਹੋਊਗਾ? ਬਹੁਤ ਗੱਲਾਂ ਨੇ ਵਿੱਚੋਂ ਵਿੱਚੋਂ ਚੱਲ ਰਹੀਆਂ। ਸੋ ਉਹ ਵੀ ਇੱਕ ਅਸਰ ਹੈ। ਕੁਛ ਜਿਹੜੇ ਇਹਨਾਂ ਦੇ ਬੰਦੇ ਸੀ, ਜਿਹੜੇ ਵਫਾਦਾਰ ਸੀ, ਉਹਨਾਂ ਨੇ ਕਹਿਤਾ, ਕਿਉਂਕਿ ਜਿਹੜੇ ਲੋਕ ਜ਼ਮੀਨ ਤੇ ਜਾਂਦੇ ਨੇ, ਲੋਕਾਂ ਨੂੰ ਮਿਲਦੇ ਨੇ, ਉਹਨਾਂ ਨੂੰ ਇਹ ਪਤਾ ਲੱਗ ਗਿਆ ਵੀ ਇਹ ਤਾਂ ਅਕਾਲ ਤਖਤ ਸਾਹਿਬ ਨੂੰ ਵੀ ਕੁਛ ਨਹੀਂ ਸਮਝਦੇ, ਇਹ ਤਾਂ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਉਣ ਨੂੰ ਫਿਰਦੇ ਨੇ। ਇਸ ਕਰਕੇ ਇਹ ਪਤਾ ਲੱਗਿਆ ਕਿ ਫੈਸਲਾ ਇਹ ਹੋਇਆ ਕਿ ਜਨਵਰੀ ਦੇ ਵਿੱਚ ਜਿਹੜੀ ਹੁਣ 25 ਦੇ ਵਿੱਚ ਜਿਹੜੀ ਮੀਟਿੰਗ ਹੋਏਗੀ, ਉਹਦੇ ਵਿੱਚ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨਦੇ ਹੋਏ ਅਸਤੀਫੇ ਪ੍ਰਵਾਨ ਕਰ ਲਏ ਜਾਣਗੇ, ਸਮੇਤ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ। ਇੱਕ ਤਾਂ ਇਹ ਗੱਲ ਸਾਹਮਣੇ ਆਈ ਹੈ, ਜੋ ਕਿੰਨੀ ਕੁ ਸਹੀ ਹੈ ਉਹ ਤਾਂ ਹੁਣ ਕਿਹੜਾ ਜ਼ਿਆਦਾ ਦਿਨ ਰਹਿੰਦੇ ਨੇ। ਹਾਂ, ਦੂਜੀ ਗੱਲ, ਹਾਲੇ ਵੀ ਅਧੂਰਾ ਹੈ ਕੰਮ, ਹਾਲੇ ਵੀ ਪੂਰਾ ਨਹੀਂ ਹੁਕਮ ਮੰਨਣਾ, ਕਿ ਦੂਜੀ ਗੱਲ ਸੁਖਬੀਰ ਸਿੰਘ ਬਾਦਲ ਨੇ ਇਹ ਕਹੀ ਕਿ ਦੇਖੋ, ਜਿਹੜਾ ਜੇ ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਦੁਬਾਰਾ ਆਉਣਾ ਹੈ ਤੇ ਆਪਾਂ ਨੂੰ ਆਪਣੇ ਬੰਦੇ ਡੈਲੀਗੇਟ ਬਣਾਉਣੇ ਚਾਹੀਦੇ ਨੇ। ਭਰਤੀ ਆਪਾਂ ਆਪਦੀ ਕਰੀਏ, ਆਪਦੇ ਵਫਾਦਾਰਾਂ ਨੂੰ, ਆਪਦੇ ਬੰਦਿਆਂ ਨੂੰ ਲੈ ਕੇ ਆਈਏ, ਵੱਧ ਤੋਂ ਵੱਧ ਲੈ ਕੇ ਆਈਏ। ਗੱਲ ਤਾਂ ਬਿਲਕੁਲ ਠੀਕ ਹੈ। ਤੇ ਇਹਦਾ ਮਤਲਬ ਕਿ ਇੱਥੇ ਉਹ ਨਹੀਂ ਚਾਹੁੰਦੇ ਕਿ ਜਿਹੜੀ ਭਰਤੀ ਕਮੇਟੀ ਬਣਾਈ ਹੈ ਅਕਾਲ ਤਖਤ ਸਾਹਿਬ ਨੇ, ਉਹਦਾ ਕੀ ਕਰਨਾ ਹੈ? ਉਹਦਾ ਜਿਹੜਾ ਕਾਨੂੰਨੀ ਨੁਕਤਾ, ਜਿਹੜਾ ਕਾਨੂੰਨੀ ਅੜਚਨ ਦਿਖਾ ਕੇ ਜਿਵੇਂ ਲੱਗੇ ਹੋਏ ਨੇ ਦਲਜੀਤ ਸਿੰਘ ਚੀਮਾ ਵੱਖ-ਵੱਖ ਚੈਨਲਾਂ ਤੇ, ਉਹ ਤਾਂ ਇਹੀ ਇਸ਼ਾਰਾ ਲੱਗਦਾ ਕਿ ਉਹ ਗੱਲ ਮੰਨਣ ਨੂੰ ਤਿਆਰ ਨਹੀਂ। ਜਿਹੜੀ ਮੀਟਿੰਗ ਹੈ ਉਹਦੇ 'ਚ ਇੱਕ ਗੱਲ ਉੱਠੀ, ਕਹਿੰਦੇ ਐਉਂ ਕਰੋ ਕਿ ਜਿਹੜੀ ਇਹ ਕਮੇਟੀ ਬਣਾਈ ਹੈ, ਇਸ ਤਰ੍ਹਾਂ ਹੀ ਕਮੇਟੀ 'ਚ ਆਪਾਂ ਕੁਝ ਮੈਂਬਰ ਹੋਰ ਪਾ ਲਈਏ, ਆਪਦੇ ਮੈਂਬਰ ਪਾ ਲਈਏ, ਫਿਰ ਭਰਤੀ ਕਰ ਲਈਏ। ਗੱਲ ਇਹ ਹੈ ਕਿ ਉਹ ਪ੍ਰਧਾਨਗੀ ਜਿਹੜੀ ਹੈ ਇੱਕ ਵਾਰੀ ਛੱਡ ਦੇਣਗੇ, ਲੇਕਿਨ ਦੁਬਾਰਾ ਪ੍ਰਧਾਨ ਬਣਨਗੇ, ਇਹਦੀ ਤਿਆਰੀ ਹੈ। ਜਾਣੀ ਪ੍ਰਧਾਨਗੀ ਛੱਡਣੀ ਨਹੀਂ, ਪ੍ਰਧਾਨਗੀ ਛੱਡਣ ਦਾ ਦਿਲ ਨਹੀਂ ਕਰਦਾ, ਲੇਕਿਨ ਮਜਬੂਰੀ ਹੈ, ਅਕਾਲ ਤਖਤ ਸਾਹਿਬ ਨਾਲ ਮੱਥਾ ਲਾਉਣ ਤੋਂ ਡਰਦੇ ਨੇ ਕਿ ਲੋਕਾਂ ਨੇ ਮੂੰਹ ਨਹੀਂ ਲਾਉਣਾ। ਇਸ ਕਰਕੇ ਉਹ ਲੱਗਦਾ ਇਹ ਹੈ ਕਿ ਇਹ ਅਸਤੀਫਾ ਤਾਂ ਦੇ ਦੇਣਗੇ, ਪ੍ਰਵਾਨ ਵੀ ਹੋ ਜੂ, ਅਸਤੀਫਾ ਤਾਂ ਦਿੱਤੇ ਹੋਏ ਆ, ਪ੍ਰਵਾਨ ਹੀ ਕਰਨਾ, ਲੇਕਿਨ ਜਿਹੜੀ ਭਰਤੀ ਕਮੇਟੀ ਹੈ ਉਹਦਾ ਕੋਈ ਹੱਲ ਲੱਭਣ ਨੂੰ ਫਿਰਦੇ ਨੇ। ਇਹ ਗੱਲ ਤਾਂ ਆਪਾਂ ਤਾਂ ਹੀ ਤਾਂ ਇੰਨਾ ਟਾਈਮ ਲਿਆ ਜਾ ਰਿਹਾ। ਆ ਜਿਹੜਾ ਹੁਕਮ ਮੰਨਣ ਵਾਲੀ ਗੱਲ ਹੈ, ਇਹ ਤਾਂ ਹੁਣ ਮੀਟਿੰਗ ਤੋਂ ਬਾਅਦ ਸੋਚ ਸਮਝ ਕੇ ਜਦੋਂ ਲੋਕਾਂ ਨੇ ਦੱਸਿਆ, ਹਕੀਕਤ ਦੱਸੀ ਵੀ ਕੀ ਸੋਚਦੇ ਨੇ, ਤਾਂ ਇਹ ਗੱਲ ਹੋਈ ਹੈ, ਨਹੀਂ ਤਾਂ ਤੁਹਾਡੇ ਸਾਹਮਣੇ ਹੈ ਕਿੰਨਾ ਕੁ ਹੁਕਮ ਮੰਨਦੇ ਸੀ, 3 ਦਿਨਾਂ 'ਚ ਵੀ ਕਰ ਸਕਦੇ ਸੀ। ਇੱਥੇ ਤਾਂ ਕੋਈ ਕਿਸੇ ਕਿਸਮ ਦੇ ਕਾਨੂੰਨੀ ਅੜਚਨ ਨਹੀਂ, ਅਸਤੀਫਾ ਤਾਂ ਪਹਿਲੇ ਦਿੱਤਾ ਹੋਇਆ, ਪ੍ਰਵਾਨ ਹੀ ਕਰਨਾ ਸੀ। ਜੇ ਆਪਾਂ ਦੂਜੀ ਗੱਲ ਕਰੀਏ ਤੇ ਵੈਸੇ ਵੀ ਤਾਂ ਇੰਨਾ ਕੁਛ ਚੱਲ ਰਿਹਾ, ਤੋ ਇਹ ਇਸ ਕਰਕੇ ਉਹਨਾਂ ਨੇ ਟਾਈਮ ਲਿਆ, ਕਦੇ ਜੀ 20 ਦਿਨ, ਫਿਰ ਆ ਜਿਹੜਾ ਸ਼ਹੀਦੀ ਪੰਦਰਵਾੜਾ ਦਾ ਬਹਾਨਾ ਲਾਇਆ। ਚਲੋ ਅਲਟੀਮੇਟਲੀ ਲੱਗਦਾ ਇਹ ਹੈ ਕਹਾਣੀ ਇੱਧਰ ਨੂੰ ਜਾਊ, ਇੱਕ ਵਾਰ ਅਸਤੀਫਾ ਪ੍ਰਵਾਨ ਹੋ, ਉਦੋਂ ਬਾਅਦ ਜਿਹੜੀ ਭਰਤੀ ਮੁਹਿੰਮ ਜਿਹਦੇ ਲਈ ਕਹਿ ਦਿੱਤਾ ਗਿਆ ਕਿ ਲੱਗ ਜਾਓ ਤਿਆਰੀ ਤੇ, ਤੇ ਉਹ ਮੈਨੂੰ ਨਹੀਂ ਲੱਗਦਾ ਦਲਜੀਤ ਸਿੰਘ ਚੀਮਾ ਦੀ ਡਿਊਟੀ ਤਾਂ ਹੀ ਲਾਈ ਹੈ ਕਿ ਲੋਕਾਂ 'ਚ ਜਾਓ, ਅੱਧ ਪਚੱਧਾ ਜਿਹਾ ਆਪਾਂ ਕਰਕੇ ਤੇ ਕਹਾਂਗੇ ਦੇਖੋ ਜੀ ਇਸ ਦਾ ਹੁਕਮ ਮੰਨ ਲਿਆ। ਉਹ ਇਸ ਕਰਕੇ ਨਹੀਂ ਮੰਨਿਆ ਕਿ ਉਹਦੇ 'ਚ ਕਾਨੂੰਨੀ ਅੜਚਨ ਸੀ ਤੇ ਜਿਹੜੀ ਹੈ ਉਹ ਸਾਡੀ ਜਿਹੜੀ ਡੀ ਰਜਿਸਟਰ ਹੋ ਜਾਂਦੀ ਪਾਰਟੀ ਜੇ ਅਸੀਂ ਇਹ ਨਾ ਕਰਦੇ। ਹਾਲਾਂਕਿ ਉਹ ਵੀ ਇਹ ਵੀ ਬਹਾਨਾ ਹੀ ਹੈ, ਉਹ ਵੀ ਜਸਟ ਜਿਹੜਾ ਗਿਆਨੀ ਰਘਬੀਰ ਸਿੰਘ ਨੂੰ ਕਈ ਵਕੀਲਾਂ ਨੇ ਚਿੱਠੀਆਂ ਲਿਖੀਆਂ ਨੇ ਵੀ ਆਹ ਦੇਖ ਲਓ ਤੁਸੀਂ, ਇਹ ਬਹਾਨਾ ਹੈ ਤੇ ਇਹ ਪੁੱਛ ਲਓ ਇਹਨਾਂ ਨੂੰ, ਇਸ ਤਰ੍ਹਾਂ ਤਾਂ ਕੁਛ ਨਹੀਂ, ਕੋਈ ਖਤਰਾ ਨਹੀਂ ਹੈ। ਖਤਰਾ ਤਾਂ ਉਦੋਂ ਹੁੰਦਾ ਨਾ ਜਦੋਂ ਕੋਈ ਜਥੇਦਾਰ ਇਹ ਕਹੇ ਕਿ ਜੇ ਤੁਸੀਂ ਪੰਥ ਨੂੰ ਵੋਟ ਨਾ ਪਾਈ ਤਾਂ ਤੁਸੀਂ ਨਰਕਾਂ 'ਚ ਜਾਓਗੇ। ਤਾਂ ਫਿਰ ਤਾਂ ਇਹੋ ਜਿਹਾ ਡਰਾਵਾ ਦੇਵੇ ਨਾ ਧਾਰਮਿਕ, ਫਿਰ ਤਾਂ ਗੱਲ ਬਣਦੀ ਹੈ। ਉਹਨਾਂ ਨੇ ਤਾਂ ਕੁਛ ਐਸਾ ਕਿਹਾ ਹੀ ਨਹੀਂ, ਉਹਨੇ ਤਾਂ ਕਿਹਾ ਵੀ ਆ ਭਾਈ ਇਕੱਠੇ ਹੋ ਗਏ, ਤੁਸੀਂ ਆਹ ਕਰ ਲਓ। ਹੁਣ ਇਕੱਠੇ ਹੋਣ ਵਾਲੀ ਵੀ ਗੱਲ ਹੈ। ਭਰਤੀ ਕਮੇਟੀ ਦੇ ਵਿੱਚ ਆਪਦੇ ਬੰਦੇ ਰੱਖਣੇ, ਦੂਜੇ ਨਹੀਂ ਰੱਖਣੇ, ਉਹ ਵੀ ਹੁਕਮ ਅਦੂਲੀ ਹੈ। ਹਲੇ ਇਹ ਨਹੀਂ ਹੈ ਜੇ ਅਸਤੀਫਾ ਵੀ ਪ੍ਰਵਾਨ ਚਲੋ ਹੋ ਜਾਂਦਾ ਹੈ ਤੇ ਮੰਨ ਲੈਂਦੇ ਨੇ ਚਲੋ ਅਸਤੀਫਾ ਦੇਤਾ, ਲੇਕਿਨ ਦੋ ਤਿੰਨ ਗੱਲਾਂ ਤੇ ਤਾਂ ਫਿਰ ਵੀ ਅਸੀਂ ਅੱਗੇ ਹੀ ਮੰਨਾਂਗੇ। ਇੱਕ ਭਰਤੀ ਕਮੇਟੀ ਦੀ, ਦੂਜੀ ਆ ਜਿਹੜੀ ਇਹਨਾਂ ਨੇ ਇਹ ਕਹਿਣਾ ਸ਼ੁਰੂ ਕਰਤਾ ਜੀ, ਜਿਹੜੇ ਕੱਢੇ ਹੋਏ ਨੇ ਉਹ ਨਹੀਂ ਲੈਣੇ ਅਸੀਂ, ਜਿਹਦੀ ਜੇ ਨਹੀਂ ਲੈਣੇ ਫਿਰ ਏਕਤਾ ਕਿੱਥੇ ਹੈ? ਫਿਰ ਉਹੀ ਗੱਲ ਹੋ ਗਈ। ਹਾਂ, ਇੱਕ ਗੱਲ ਹੋਰ ਹੈ ਜਿਹਤੇ ਸਸਪੈਂਸ ਹੈ, ਉਹ ਵੀ ਆਪਾਂ ਨੂੰ ਸੋਚਣਾ ਚਾਹੀਦਾ। ਉਹ ਹੈ ਕਿ ਜੇ ਗੁਰਿੰਦਰ ਸਿੰਘ ਢਿੱਲੋਂ ਇਹਨਾਂ ਨੂੰ ਕਹਿ ਸਕਦੇ ਨੇ ਕਿ ਤੁਸੀਂ ਅਸਤੀਫਾ ਦੇ ਦਿਓ, ਤੇ ਫਿਰ ਦੂਜੇ ਪਾਸੇ ਇਹ ਵੀ ਤਾਂ ਹੋ ਸਕਦਾ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ 'ਚ ਵੀ ਤਾਂ ਕਹਿਣਗੇ ਕਿ ਵੀ ਇਹ ਵੀ ਬੰਦ ਕਰੋ, ਇਹ ਵੀ ਨਹੀਂ ਚਾਹੀਦਾ। ਤੇ ਵੈਸੇ ਪਿਛਲੇ ਕੁਝ ਦਿਨਾਂ ਤੋਂ ਫਾਇਰਿੰਗ ਤਾਂ ਬੰਦ ਹੈ, ਤੇ ਲੇਕਿਨ ਕੀ ਹੋਊਗਾ? 30 ਤਰੀਕ ਦੀ ਮੀਟਿੰਗ ਤਾਂ ਕੱਲ੍ਹ ਬੰਦ ਹੈ, ਇਸ ਕਰਕੇ 31 ਦੀ ਮੀਟਿੰਗ ਹੈ, ਪਤਾ ਨਹੀਂ 31 ਨੂੰ ਹੋਈ ਕਿ ਨਹੀਂ। ਚਲੋ ਮੰਨ ਲਓ ਜੇ 31 ਨੂੰ ਹੁੰਦੀ ਹੈ ਤਾਂ ਉੱਥੇ ਹਾਲੇ ਕੋਈ ਜਾਂਚ ਤਾਂ ਹੋਈ ਨਹੀਂ, ਤੇ ਕੀ ਉਹਨਾਂ ਨੂੰ ਕਿਹਾ ਜਾਏਗਾ, ਅਸਤੀਫਾ ਦਿਓ ਜਾਂ ਕੱਢਿਆ ਜਾਏਗਾ, ਇਹ ਵੀ ਕੁਛ ਨਹੀਂ ਪਤਾ। ਤਾਂ ਗਿਆਨੀ ਰਘਵੀਰ ਸਿੰਘ ਕੀ ਕਹਿੰਦੇ ਨੇ ਇਸ ਮਾਮਲੇ ਦੇ ਵਿੱਚ, ਕਿਉਂਕਿ ਉਹਨਾਂ ਦਾ ਤਾਂ ਜਿਹੜਾ ਹੈ ਉਹ ਗੱਲ ਤਾਂ ਹੁੰਦੀ ਰਹਿੰਦੀ ਹੈ। ਤੇ ਇਹ ਸਾਰਾ ਜਾਂ ਜੋ ਇਹਨਾਂ ਨੇ ਫੈਸਲੇ ਕੀਤੇ ਹੋਣਗੇ, ਅਕਾਲ ਤਖਤ ਦੇ ਜਥੇਦਾਰ ਕਿਵੇਂ ਲੈਣਗੇ ਇਸ ਗੱਲ ਨੂੰ, ਇਹ ਬਹੁਤ ਸਾਰੇ ਸਵਾਲ ਨੇ ਜਿਹੜੇ ਚੱਲ ਰਹੇ ਨੇ ਪੰਥਕ ਸਿਆਸਤ ਦੇ ਵਿੱਚ। ਤੇ ਇਹ ਤਾਂ ਹੁਣ 31 ਤਰੀਕ ਨੂੰ ਪਤਾ ਲੱਗੂਗਾ ਕਿ ਇਹ ਕਹਿੰਦੇ ਕੀ ਨੇ ਜਾਂ ਜੋ ਕਮੇਟੀ ਦੇ ਵਿੱਚ, ਕਿਉਂਕਿ ਜਾਂਚ ਵਾਲੀ ਤਾਂ ਕੋਈ ਗੱਲ ਹਾਲੇ ਨਜ਼ਰ ਨਹੀਂ ਆਈ। ਜਾਂਚ ਦਾ ਮਤਲਬ ਤਾਂ ਦੋਨਾਂ ਦੇ ਪੱਖ ਸੁਣਨਾ, ਗਿਆਨੀ ਹਰਪ੍ਰੀਤ ਸਿੰਘ ਦਾ ਤਾਂ ਪੱਖ ਦੀ ਗੱਲ ਨਹੀਂ ਆਈ। ਤੀਜਾ ਇੱਕ ਹੋਰ ਪੁਆਇੰਟ ਹੈ, ਤੇ ਗਿਆਨੀ ਹਰਪ੍ਰੀਤ ਸਿੰਘ ਨੇ ਜਿਹੜੀ ਗੱਲ ਕਹੀ ਸੀ ਕਿ ਅੱਜ ਸ਼ਹੀਦੀ ਪੰਦਰਵਾੜੇ ਤੋਂ ਬਾਅਦ ਮੈਂ ਠੋਕ ਵਜਾ ਕੇ ਜਵਾਬ ਦੇਣੇ ਨੇ, ਬਾ ਦਲੀਲ ਜਵਾਬ ਦੇਣੇ ਨੇ, ਤੇ ਨਾਲ ਇਹ ਕਿਹਾ ਸੀ ਵੱਡੀ ਗਰਦ ਉੱਡੂਗੀ। ਤੇ ਹੁਣ ਜਿਹੜੇ ਜਵਾਬ ਜਿਹੜੇ ਉਹਨਾਂ ਨੇ ਗੱਲਾਂ ਕਰਨੀਆਂ ਨੇ, ਪਤਾ ਨਹੀਂ ਹੁਣ ਉਹਨਾਂ ਕੋਲ ਕਿਹੜੇ ਸੀਕਰੇਟ ਨੇ ਜਿਹੜੇ ਇਹਨਾਂ ਨੇ ਦੱਸਣੇ ਨੇ, ਜਿਹਦੇ ਕਰਕੇ ਗਰਦ ਉੱਡਣੀ ਹੈ। ਤੇ ਕੀ ਗਰਦ ਉਡਾਉਣ ਤੋਂ ਪਹਿਲਾਂ ਇਹ ਸਾਰਾ ਕੁਛ ਠੱਪ ਹੋ ਜਾਊਗਾ? ਕੀ ਜਿਹੜਾ ਗੁਰਿੰਦਰ ਸਿੰਘ ਢਿੱਲੋਂ ਰਾਧਾ ਸੁਆਮੀ ਕਹਿ ਕੇ ਗਏ ਨੇ ਕਿ ਭਾਈ ਠੰਡ ਰੱਖੋ ਦੋਨੇ ਧਿਰਾਂ, ਤਾਂ ਕੁਛ ਵਿਚਲਾ ਰਸਤਾ ਨਿਕਲੂਗਾ, ਇਹ ਵੀ ਇੱਕ ਸਵਾਲ ਹੈ। ਤੇ ਕਰ ਕੌਣ ਰਿਹਾ, ਇਹ ਠੰਡ ਕੌਣ ਵਰਤਾ ਰਿਹਾ? ਕਿ ਭਾਰਤੀ ਜਨਤਾ ਪਾਰਟੀ? ਭਾਰਤੀ ਜਨਤਾ ਪਾਰਟੀ ਨੂੰ ਲੱਗਣ ਲੱਗ ਗਿਆ ਕਿ ਜੇ ਅਕਾਲੀ ਵੀਕ ਹੋ ਗਏ ਤੇ ਸਾਡੇ ਪੈਰ ਨਹੀਂ ਲੱਗਣੇ। ਆਖਰ ਨਹੁੰ ਮਾਸ ਨੇ ਦੁਬਾਰਾ ਜੁੜਨਾ ਤੇ ਜੁੜਨ ਲਈ ਇਹਨਾਂ ਨੂੰ ਤਕੜੇ ਹੋਣਾ ਚਾਹੀਦਾ, ਤਕੜੇ ਹੋਣ ਲਈ ਇਹਨਾਂ 'ਚ ਏਕਾ ਚਾਹੀਦਾ। ਦੂਜੇ ਤਾਂ ਹੋ ਹੀ ਸਾਡੇ ਗਏ, ਜਿਹੜੇ ਸੁਧਾਰ ਲਹਿਰ ਵਾਲਿਆਂ ਚੋਂ ਜ਼ਿਆਦਾ ਬੰਦੇ ਤਾਂ ਉੱਧਰ ਹੀ ਨੇ। ਤੇ ਹੁਣ ਇਹਨਾਂ ਨਾਲ ਵੀ, ਇਹ ਵੀ ਤਾਂ ਅੰਦਰੋਂ ਚਾਹੁੰਦੇ ਨੇ ਕੁਛ ਨਾ ਕੁਛ, ਤੇ ਸੀਜ਼ ਫਾਇਰ ਹੋ ਜਾਊਗਾ ਕਿ ਇੱਧਰੋਂ ਕੋਈ ਗੱਲ ਨਹੀਂ ਗਿਆਨੀ ਹਰਪ੍ਰੀਤ ਸਿੰਘ ਵਾਲੀ। ਬਹੁਤ ਸਾਰੇ ਸਵਾਲ ਨੇ ਜਿਹੜੇ ਹਾਲੇ ਉਹਨਾਂ ਬਾਰੇ ਕੋਈ ਕੰਸੋਰ, ਕੋਈ ਟਿੱਪਣੀ ਨਹੀਂ, ਪਰ ਇਹ ਗੱਲ ਜ਼ਰੂਰ ਨਜ਼ਰ ਆਉਂਦੀ ਹੈ ਕਿ ਜਿਹੜੇ ਗੁਰਿੰਦਰ ਸਿੰਘ ਢਿੱਲੋਂ ਜਿਸ ਤਰੀਕੇ ਨਾਲ ਆਪਣੀ ਭੂਮਿਕਾ ਨਿਭਾ ਰਹੇ ਨੇ, ਉਹਨਾਂ ਤੋਂ ਲੱਗਦਾ ਹੈ ਪਹਿਲਾਂ ਸੁਖਬੀਰ ਸਿੰਘ ਬਾਦਲ ਨੂੰ ਮਿਲਣਾ, ਫਿਰ ਗਿਆਨੀ ਹਰਪ੍ਰੀਤ ਸਿੰਘ ਨੂੰ ਮਿਲਣਾ, ਤੇ ਫਿਰ ਉਦੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਮੀਟਿੰਗ ਬੁਲਾਉਣਾ ਤੇ ਉਦੋਂ ਬਾਅਦ ਅਸਤੀਫੇ ਦਾ ਫੈਸਲਾ ਕਰਨਾ। ਇਹ ਬਹੁਤ ਸਾਰੇ ਸਵਾਲ ਨੇ ਜਿਹੜੇ ਸਾਨੂੰ ਸੰਕੇਤ ਕੁਝ ਦਿੰਦੇ ਨੇ। ਬਾਕੀ ਦੇਖਦੇ ਹਾਂ ਕੀ ਹੋਏਗਾ। ਲਗਾਤਾਰ ਆਪਾਂ ਇਹ 'ਤੇ ਨਿਗਾਹ ਰੱਖ ਰਹੇ ਹਾਂ ਤੇ ਗੱਲ ਕਰਦੇ ਰਹਾਂਗੇ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਬਹੁਤ ਬਹੁਤ ਸ਼ੁਕਰੀਆ।